ਬਾਹਰੋਂ ਆਏ ਹੋ, ਫੋਰਨ ਤੋਂ ਆਏ ਹੋ, punjab ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ, ਤੁਹਾਨੂੰ ਕਿਵੇਂ ਦਾ ਲੱਗਦਾ punjab ਉੱਥੋਂ ਬੈਠ ਕੇ ਤੇ ਇੱਥੇ ਆ ਕੇ?
ਮੈਂ ਬਹੁਤ ਐਕਸਾਈਟਿਡ ਸੀਗੀ ਕਿ punjab ਆ ਰਹੇ ਹਾਂ ਇੰਨੀ ਦੇਰ ਬਾਅਦ, ਬਟ ਆ ਕੇ ਜਦੋਂ ਇਦਾਂ ਦੇ ਹਾਲਾਤ ਦੇਖੇ ਤੇ ਡਿਸਟਰਬਿੰਗ ਜ਼ਰੂਰ ਲੱਗਦਾ।
ਕਿੰਨੇ ਚਿਰ ਬਾਅਦ ਆਏ ਹੋ ਤੁਸੀਂ?
ਮੈਂ 3 ਸਾਲ ਬਾਅਦ ਆਈ ਹਾਂ।
3 ਸਾਲਾਂ 'ਚ ਕਿੰਨਾ ਕੁ ਬਦਲਿਆ punjab, ਬਦਲਾਅ ਕਿੰਨਾ ਕੁ ਆ ਗਿਆ?
ਇਹ ਤੇ ਕਦੇ ਵੀ ਨਹੀਂ ਦੇਖਿਆ ਸੀ ਪਟਿਆਲੇ 'ਚ, ਤੇ ਬਦਲਾਵ ਤੇ ਆਇਆ ਹੀ ਹੈ ਹੁਣ।
ਨਹੀਂ, ਸਰਕਾਰ ਨਵੀਂ ਲਿਆਂਦੀ ਲੋਕਾਂ ਨੇ, ਬਦਲਾਅ ਵਾਲੀ ਸਰਕਾਰ।
ਬਾਕੀ ਮੈਨੂੰ ਇੰਨਾ ਨਹੀਂ ਪਤਾ। ਮੈਂ politics ਬਾਰੇ ਜ਼ਿਆਦਾ ਕਦੇ ਨਹੀਂ ਸੋਚਿਆ, ਮੈਂ ਕਦੇ ਇਸ ਡਿਟੇਲ 'ਚ ਨਹੀਂ ਗਈ, ਬਟ ਇਹ ਅਨਰੈਸਟ ਜਿਹੜਾ ਕਾਮਨ ਸਿਟੀਜ਼ਨ ਲਈ ਹੈ, ਇਹ ਨਹੀਂ ਮੈਨੂੰ ਠੀਕ ਲੱਗਦਾ।
ਜਿੱਥੋਂ ਤੁਸੀਂ ਛੱਡ ਕੇ ਗਏ ਸੀ 3 ਸਾਲ ਪਹਿਲਾਂ, ਉੱਥੋਂ ਬਹੁਤ ਪਿੱਛੇ ਆ punjab ਕਿ ਅੱਗੇ ਆ?
ਪਿੱਛੇ ਹੀ ਹੈ।
ਅਗਲੇ 2 ਸਾਲ ਕਿਸ ਤਰ੍ਹਾਂ ਦਾ ਲੱਗ ਰਿਹਾ punjab ਦਾ, ਜਿਹੜਾ ਅੱਜ ਦੇ ਸਮੇਂ ਨਾਲ ਮਾਹੌਲ ਚੱਲ ਰਿਹਾ?
ਮੈਨੂੰ ਲੱਗ ਰਿਹਾ ਕਿ ਹੋਰ ਲਾਈਕ ਜੇ ਹੁਣ ਡਿਸੀਜਨਸ ਨਹੀਂ ਪੱਕੇ ਲਏ, ਫਿਰ ਅੱਗੇ ਵੀ ਹਾਲਤ ਖਰਾਬ ਹੀ ਹੋਏਗੀ।
ਕਿਉਂਕਿ punjab ਪਹਿਲਾਂ ਵੀ ਬਹੁਤ ਕੁਝ ਭੁਗਤ ਚੁੱਕਿਆ, ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ, ਤੇ ਅੱਜ ਦਾ ਮਾਹੌਲ ਹੈ, ਇਹ ਤੋਂ ਬਾਅਦ ਮਾਹੌਲ ਖਰਾਬ ਹੋ ਸਕਦਾ ਹੈ ਜਾਂ ਫਿਰ ਇਹਨੂੰ ਸੰਭਾਲਿਆ ਜਾ ਸਕਦਾ ਜੀ?
ਇਹਨੂੰ ਸੰਭਾਲ ਸਕਦੇ ਨੇ, ਹੁਣ ਵੀ ਸੰਭਾਲਣਾ ਚਾਹੀਦਾ ਹੈ, ਜਿੱਦਾਂ ਮੈਮ ਨੇ ਕਿਹਾ ਸੀਗਾ ਕਿ ਇੱਦਾਂ ਪ੍ਰੋਪਰ ਡਿਸੀਜਨਸ ਲੈ ਕੇ ਇੱਥੇ ਗੱਲ ਖਤਮ ਹੋ ਸਕਦੀ ਹੈ।
ਤੁਹਾਨੂੰ ਲੱਗਦਾ ਕਿ ਲਗਾਮ ਖੁੱਲੀ ਦਿੱਤੀ ਜਾ ਰਹੀ ਹੈ, ਇਸ ਕਰਕੇ ਮਾਹੌਲ ਖਰਾਬ ਹੋ ਰਿਹਾ?
ਮੈਂ ਇੰਨਾ ਨਹੀਂ ਡਿਟੇਲ 'ਚ ਕਦੇ ਸੋਚਿਆ, ਕਿਉਂਕਿ ਮੈਨੂੰ ਸੀਰੀਅਸਲੀ ਇੱਥੇ ਦੀ ਕੰਡੀਸ਼ਨਸ ਦਾ ਪਤਾ ਨਹੀਂ ਹੈ, ਬਟ ਮੈਨੂੰ ਇੰਨਾ ਪਤਾ ਹੈ ਕਿ ਇਹ ਚੀਜ਼ ਰਿਜ਼ੋਲਵ ਹੋ ਸਕਦੀ ਹੈ ਹੁਣ ਵੀ, ਤੇ ਇਹਨਾਂ ਨੂੰ ਕਰ ਲੈਣੀ ਚਾਹੀਦੀ ਹੈ before it gets out of hand.
ਚਿੰਤਾ ਹੁੰਦੀ ਹੈ ਇਸ ਤਰ੍ਹਾਂ ਦਾ ਮਾਹੌਲ ਦੇਖ ਕੇ?
ਆਬਵੀਅਸਲੀ ਚਿੰਤਾ ਤੇ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਮਾਹੌਲ ਦੇਖ ਕੇ punjab ਦੇ ਲੋਕ ਜਿਹੜੇ ਬਾਹਰ ਵੀ ਰਹਿੰਦੇ ਨੇ ਜਾਂ ਫਿਰ ਇੱਥੇ ਰਹਿੰਦੇ ਨੇ, ਉਹਨਾਂ ਦੇ ਵਿੱਚ ਇੱਕ ਮਾਹੌਲ ਹੈ ਜਿਹੜਾ ਕਾਫੀ ਜ਼ਿਆਦਾ ਤਣਾਅਪੂਰਨ ਬਣਿਆ ਹੋਇਆ ਤੇ ਉਹਨਾਂ ਨੂੰ ਡਰ ਹੈ ਕਿ ਇਹ ਮਾਹੌਲ ਕਿਤੇ ਹੋਰ ਵੀ ਖਰਾਬ ਨਾ ਹੁੰਦਾ ਜਾਵੇ। ਤਾਂ ਇਸ ਮਸਲੇ ਦੇ ਉੱਤੇ ਲਗਾਤਾਰ ਜਿਹੜੇ ਪ੍ਰੋਟੈਸਟ ਚੱਲ ਰਹੇ ਨੇ, ਅੱਗੇ ਇਸ ਦਾ ਕੀ ਇਨਸਾਫ ਮਿਲਦਾ ਹੈ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।